ਗੁੜੀਆ ਬਲਾਤਕਾਰ ਅਤੇ ਕਤਲ ਮਾਮਲੇ ਦੀ ਦਿਲ ਨੂੰ ਝੰਜੋੜ ਦੇਣ ਵਾਲੀ ਸਨਸਨੀਖੇਜ਼ ਕਹਾਣੀ। ਇਸ ਦਰਦਨਾਕ ਅਤੇ ਸ਼ਰਮਨਾਕ ਘਟਨਾ ਨੇ ਦੇਸ਼ ਨੂੰ ਵੀ ਹਿਲਾ ਕੇ ਰੱਖ ਦਿੱਤਾ ਸੀ। ਇਸ ਵਿੱਚ ਪੁਲਿਸ ਮਹਾਨਿਰੀਖਕ ਤੋਂ ਲੈ ਕੇ ਕਾਂਸਟੇਬਲ ਤੱਕ ਨੌ ਪੁਲਿਸ ਕਰਮਚਾਰੀਆਂ ਨੂੰ ਜੇਲ੍ਹ ਦੀ ਹਵਾ ਖਾਣੀ ਪਈ ਸੀ। ਆਖਿਰ ਇਸ ਕਹਾਣੀ ਵਿੱਚ ਕੀ ਹੋਇਆ ਸੀ? ਸੋਲਾਂ ਸਾਲ ਦੀ ਗੁੜੀਆ ਮੂਲ ਰੂਪ ਵਿੱਚ ਸ਼ਿਮਲਾ ਦੇ ਵਿਧਾਨ ਸਭਾ ਚੌਪਾਲ ਦੇ ਚੌਕ ਦੀ ਰਹਿਣ ਵਾਲੀ ਸੀ। ਪਿਤਾ ਸ਼ਾਵਿੰਦਰ ਕੁਮਾਰ ਅਤੇ ਮਾਤਾ ਅਰਪਿਤਾ ਦੀਆਂ ਪੰਜ ਸੰਤਾਨਾਂ ਵਿੱਚੋਂ ਉਹ ਚੌਥੇ ਨੰਬਰ ਤੇ ਸੀ। ਬੇਟੀਆਂ ਵਿੱਚੋਂ ਸਭ ਤੋਂ ਛੋਟੀ ਸੀ, ਪਰ ਬੇਟੇ ਅਮਨ ਤੋਂ ਵੱਡੀ ਸੀ। ਵੱਡੀ ਹੋਣ ਦੇ ਨਾਤੇ ਗੁੜੀਆ ਆਪਣੇ ਮਾਪਿਆਂ ਅਤੇ ਭੈਣਾਂ ਦੀ ਲਾਡਲੀ ਅਤੇ ਭਰਾ ਦੀ ਦੁਲਾਰੀ ਸੀ। ਨਾਂ ਦੇ ਅਨੁਸਾਰ ਗੁੜੀਆ ਸੀ ਵੀ ਗੁੜੀਆ ਵਰਗੀ, ਬਿਲਕੁਲ ਮਾਸੂਮ, ਚੰਚਲ ਅਤੇ ਬਹੁਤ ਖੂਬਸੂਰਤ। ਸ਼ਿਮਲੇ ਦੀਆਂ ਸੋਹਣੀਆਂ ਵਾਦੀਆਂ ਵਰਗੀ, ਜਿਸ ਨੂੰ ਹਰ ਕੋਈ ਪਿਆਰ ਕਰਦਾ ਸੀ। ਮਾਪਿਆਂ ਦੀ ਲਾਡਲੀ ਗੁੜੀਆ ਪੜ੍ਹਾਈ ਵਿੱਚ ਵੀ ਅੱਵਲ ਸੀ। ਪੜ੍ਹ ਕੇ ਉਹ ਜੀਵਨ ਵਿੱਚ ਵੱਡੀ ਅਫਸਰ ਬਣਨ ਦੀ ਇੱਛਾ ਰੱਖਦੀ ਸੀ, ਤਾਂ ਮਾਪੇ ਵੀ ਬੇਟੀ ਦੇ ਸੁਪਨੇ ਨੂੰ ਪੂਰਾ ਕਰਨ ਲਈ ਹਮੇਸ਼ਾ ਤਿਆਰ ਰਹਿੰਦੇ ਸਨ। ਬੱਚਿਆਂ ਦੀ ਵਧੀਆ ਪਰਵਰਿਸ਼ ਅਤੇ ਸਿੱਖਿਆ ਤੇ ਉਹ ਪਾਣੀ ਵਾਂਗ ਪੈਸੇ ਬਹਾਉਂਦੇ ਸਨ। ਸਾਵਿੰਦਰ ਕੁਮਾਰ ਇੱਕ ਵੱਡੇ ਕਿਸਾਨ ਸਨ। ਉਹਨਾਂ ਦਾ ਆਪਣੇ ਖੇਤਰ ਵਿੱਚ ਇੱਕ ਵੱਡਾ ਨਾਮ ਸੀ, ਨਾਂ ਦੇ ਨਾਲ ਵੱਡੀ ਪਹਿਚਾਣ ਵੀ ਸੀ। ਉਹਨਾਂ ਕੋਲ ਪੈਸਿਆਂ ਦੀ ਕੋਈ ਕਮੀ ਨਹੀਂ ਸੀ, ਇਸ ਲਈ ਉਹ ਆਪਣੇ ਬੱਚਿਆਂ ਦੀ ਸਿੱਖਿਆ ਤੇ ਖੂਬ ਪੈਸੇ ਖਰਚ ਕਰਦੇ ਸਨ। ਪਰ ਹੋਣੀ ਨੂੰ ਕੌਣ ਟਾਲ ਸਕਦਾ ਹੈ? ਜੋ ਹੋਣੀ ਹੁੰਦੀ ਹੈ, ਉਹ ਤਾਂ ਹੋ ਕੇ ਹੀ ਰਹਿੰਦੀ ਹੈ। ਕੁਝ ਅਜਿਹਾ ਹੀ ਸਾਵਿੰਦਰ ਦੇ ਨਾਲ ਵੀ ਹੋਇਆ। ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਨਾਲ ਇੱਕ ਅਜਿਹਾ ਭਿਆਨਕ ਅਤੇ ਕੜਵਾ ਮਜ਼ਾਕ ਹੋਣ ਵਾਲਾ ਹੈ, ਜਿਸ ਦਾ ਜ਼ਖਮ ਸਮੇਂ ਦੇ ਮੱਲ੍ਹਮ ਨਾਲ ਤਾਂ ਭਰ ਜਾਵੇਗਾ, ਪਰ ਉਸਦੇ ਨਿਸ਼ਾਨ ਉਮਰ ਭਰ ਇੱਕ ਫੋੜੇ ਵਾਂਗ ਰਸਦੇ ਰਹਿਣਗੇ। ਉਹ ਤਾਰੀਖ ਚਾਰ ਜੁਲਾਈ ਦੋ ਹਜ਼ਾਰ ਸਤਾਰਾਂ। ਗੁੜੀਆ ਮਾਸੂ ਦੇ ਸੀਨੀਅਰ ਸੈਕੰਡਰੀ ਹਾਈ ਸਕੂਲ ਵਿੱਚ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹਨੀਂ ਦਿਨੀਂ ਸ਼ਾਮ ਨੂੰ ਸਾਢੇ ਚਾਰ ਵਜੇ ਉਸਦੇ ਸਕੂਲ ਦੀ ਛੁੱਟੀ ਹੁੰਦੀ ਸੀ। ਉਸ ਦਿਨ ਵੀ ਉਸਦੇ ਸਕੂਲ ਦੀ ਛੁੱਟੀ ਨਿਯਮ ਸਮੇਂ ਤੇ ਹੋਈ ਸੀ। ਛੁੱਟੀ ਹੋਣ ਤੇ ਗੁੜੀਆ ਸਕੂਲ ਤੋਂ ਘਰ ਲਈ ਨਿਕਲ ਗਈ ਸੀ, ਪਰ ਦੇਰ ਸ਼ਾਮ ਤੱਕ ਉਹ ਘਰ ਨਹੀਂ ਪਹੁੰਚੀ ਸੀ। ਬੇਟੀ ਦੇ ਘਰ ਨਾ ਪਹੁੰਚਣ ਤੇ ਮਾਂ ਅਰਪਿਤਾ ਨੂੰ ਚਿੰਤਾ ਹੋਈ। ਉਹਨਾਂ ਨੇ ਫੋਨ ਕਰਕੇ ਪਤੀ ਨੂੰ ਦੱਸਿਆ, ਸ਼ਾਮ ਹੋ ਰਹੀ ਹੈ, ਬੇਟੀ ਅਜੇ ਤੱਕ ਘਰ ਨਹੀਂ ਆਈ, ਮੈਨੂੰ ਚਿੰਤਾ ਹੋ ਰਹੀ ਹੈ। ਸਕੂਲ ਵਿੱਚ ਫੋਨ ਕਰਕੇ ਪਤਾ ਕਰੋ ਆਖਿਰ ਬੇਟੀ ਕਿੱਥੇ ਰਹਿ ਗਈ। ਪਤਨੀ ਦੀ ਗੱਲ ਸੁਣ ਕੇ ਸ਼ਾਵਿੰਦਰ ਵੀ ਚਿੰਤਿਤ ਹੋ ਗਏ। ਸ਼ਾਵਿੰਦਰ ਨੇ ਪਤਨੀ ਨੂੰ ਕਿਹਾ, ਹੁਣੇ ਹੀ ਸਕੂਲ ਦੇ ਪ੍ਰਧਾਨਾਚਾਰੀਆ ਨੂੰ ਫੋਨ ਕਰਕੇ ਪਤਾ ਕਰਦਾ ਹਾਂ, ਤੂੰ ਚਿੰਤਾ ਨਾ ਕਰ। ਫਿਰ ਉਹਨਾਂ ਨੇ ਫੋਨ ਕੱਟ ਦਿੱਤਾ ਅਤੇ ਸਕੂਲ ਦੇ ਪ੍ਰਧਾਨਾਚਾਰੀਆ ਨੂੰ ਫੋਨ ਮਿਲਾ ਕੇ ਬੇਟੀ ਬਾਰੇ ਪੁੱਛਿਆ।
ਸ਼ਾਵਿੰਦਰ ਦੀ ਗੱਲ ਸੁਣ ਕੇ ਪ੍ਰਧਾਨ ਆਚਾਰੀਆ ਵੀ ਹੈਰਾਨ ਰਹਿ ਗਏ। ਉਹਨਾਂ ਨੇ ਗੁੜੀਆ ਦੇ ਪਿਤਾ ਨੂੰ ਦੱਸਿਆ ਕਿ ਬੇਟੀ ਗੁੜੀਆ ਸਕੂਲ ਆਈ ਸੀ ਅਤੇ ਸਮੇਂ ਨਾਲ ਘਰ ਲਈ ਨਿਕਲ ਗਈ ਸੀ। ਪ੍ਰਧਾਨ ਆਚਾਰੀਆ ਨਾਲ ਗੱਲਬਾਤ ਕਰਨ ਤੋਂ ਬਾਅਦ ਸ਼ਾਵਿੰਦਰ ਦੀ ਚਿੰਤਾ ਹੋਰ ਵੀ ਵੱਧ ਗਈ। ਉਹਨਾਂ ਨੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਬੇਟੀ ਬਾਰੇ ਪੁੱਛਿਆ, ਪਰ ਉਹ ਉੱਥੇ ਵੀ ਨਹੀਂ ਪਹੁੰਚੀ ਸੀ। ਹੁਣ ਘਰ ਦੇ ਲੋਕ ਇਹ ਸੋਚ ਕੇ ਪਰੇਸ਼ਾਨ ਹੋਣ ਲੱਗੇ ਕਿ ਗੁੜੀਆ ਆਖਿਰ ਰਹਿ ਕਿੱਥੇ ਗਈ। ਦਿਮਾਗ ਵਿੱਚ ਇਹ ਸਵਾਲ ਆਉਂਦੇ ਹੀ ਸ਼ਾਵਿੰਦਰ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਹਨਾਂ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਕਿਤੇ ਬੇਟੀ ਨਾਲ ਕੋਈ ਅਣਹੋਣੀ ਤਾਂ ਨਹੀਂ ਹੋ ਗਈ। ਦਫ਼ਤਰ ਤੋਂ ਦੇਰ ਰਾਤ ਘਰ ਆਏ ਸ਼ਾਵਿੰਦਰ ਪਤਨੀ ਦੇ ਨਾਲ ਸੋਫੇ ਤੇ ਬੈਠੇ-ਬੈਠੇ ਬੇਟੀ ਦੇ ਇੰਤਜ਼ਾਰ ਵਿੱਚ ਘਰ ਦੇ ਮੁੱਖ ਦਰਵਾਜ਼ੇ ਵੱਲ ਟਿਕ-ਟਿਕੀ ਲਗਾਈ ਦੇਖਦੇ ਰਹੇ। ਬੇਟੀ ਦੀ ਚਿੰਤਾ ਵਿੱਚ ਪੂਰੀ ਰਾਤ ਉਹਨਾਂ ਦੋਵੇਂ ਪਤੀ ਪਤਨੀ ਨੇ ਅੱਖਾਂ ਵਿੱਚ ਕੱਢ ਦਿੱਤੀ। ਇਸੇ ਦਰਮਿਆਨ ਸ਼ਾਵਿੰਦਰ ਨੇ ਕੋਟਖਾਈ ਥਾਣੇ ਵਿੱਚ ਬੇਟੀ ਦੀ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾ ਦਿੱਤੀ ਸੀ। ਅਗਲੀ ਸਵੇਰ ਸ਼ਾਵਿੰਦਰ ਬੇਟੀ ਦੀ ਖੋਜ ਵਿੱਚ ਨਿਕਲ ਪਏ। ਉਹਨਾਂ ਦੇ ਵਰਤਾਅ ਤੋਂ ਪ੍ਰਭਾਵਿਤ ਰਿਸ਼ਤੇਦਾਰ ਵੀ ਗੁੜੀਆ ਦੀ ਤਲਾਸ਼ ਵਿੱਚ ਸ਼ਿਮਲੇ ਦੇ ਜੰਗਲਾਂ ਦੀ ਖਾਕ ਛਾਣਦੇ ਫਿਰਦੇ ਰਹੇ, ਪਰ ਗੁੜੀਆ ਦਾ ਕਿਤੇ ਪਤਾ ਨਹੀਂ ਲੱਗਿਆ। ਰਹੱਸਮਈ ਤਰੀਕੇ ਨਾਲ ਗੁੜੀਆ ਨੂੰ ਗੁੰਮ ਹੋਏ ਚੌਵੀ ਘੰਟਿਆਂ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ ਸੀ, ਪਰ ਉਸਦਾ ਕਿਤੇ ਪਤਾ ਨਹੀਂ ਲੱਗਿਆ। ਛੇ ਜੁਲਾਈ ਦੀ ਸਵੇਰ ਨੂੰ ਕੋਈ ਪੌਣੇ ਅੱਠ ਵਜੇ ਕੋਟਖਾਈ ਥਾਣੇ ਦੇ ਹਲਾਲਾ ਪਿੰਡ ਦੇ ਕੋਲ ਤਾਂਦੀ ਦੇ ਜੰਗਲਾਂ ਵਿੱਚ ਇੱਕ ਗੱਡੇ ਦੇ ਅੰਦਰ ਇੱਕ ਕੁੜੀ ਦੀ ਨੰਗੀ ਹਾਲਤ ਵਿੱਚ ਲਾਸ਼ ਮਿਲੀ। ਉਸ ਦੀ ਉਮਰ ਲਗਭਗ ਸੋਲਾਂ ਤੋਂ ਸਤਾਰਾਂ ਸਾਲ ਦੇ ਕਰੀਬ ਸੀ। ਲਾਸ਼ ਮਿਲਦੇ ਹੀ ਵਣ ਅਧਿਕਾਰੀ ਨੇ ਇਸ ਦੀ ਸੂਚਨਾ ਕੋਟਖਾਈ ਥਾਣੇ ਦੇ ਇੰਸਪੈਕਟਰ ਰਾਜਿੰਦਰ ਸਿੰਘ ਨੂੰ ਦੇ ਦਿੱਤੀ। ਸੂਚਨਾ ਮਿਲਦੇ ਹੀ ਉਹ S I Deep Chand, head constable Surat Singh, constable Mohan Lal, Rafiq Ali ਅਤੇ ਮਹਿਲਾ ਕਾਂਸਟੇਬਲ ਨੇਹਾ ਨੂੰ ਲੈ ਕੇ ਘਟਨਾ ਸਥਲ ਤੇ ਪਹੁੰਚ ਗਏ। ਘਟਨਾ ਸਥਲ ਤੇ ਪਹੁੰਚ ਕੇ ਉਹਨਾਂ ਨੇ ਮੌਕੇ ਦਾ ਮੁਆਇਨਾ ਕੀਤਾ ਅਤੇ ਗੁੜੀਆ ਦੇ ਪਿਤਾ ਸ਼ਾਵਿੰਦਰ ਨੂੰ ਵੀ ਉੱਥੇ ਸੱਦ ਲਿਆ ਸੀ। ਉਹਨਾਂ ਨੂੰ ਸ਼ੱਕ ਸੀ ਕਿ ਕਿਤੇ ਇਹ ਲਾਸ਼ ਦੋ ਦਿਨਾਂ ਤੋਂ ਗੁੰਮ ਗੁੜੀਆ ਦੀ ਤਾਂ ਨਹੀਂ। ਉਹਨਾਂ ਦੇ ਫੋਨ ਨਾਲ ਲਾਸ਼ ਦੀ ਪਹਿਚਾਣ ਕਰਨ ਵਿੱਚ ਆਸਾਨੀ ਹੋਵੇਗੀ। ਹਲਾਲਾ ਪਿੰਡ ਦੇ ਕੋਲ ਸਥਿਤ ਤਾਂਦੀ ਦੇ ਜੰਗਲਾਂ ਵਿੱਚ ਕੁੜੀ ਦੀ ਲਾਸ਼ ਮਿਲਣ ਦੀ ਸੂਚਨਾ ਮਿਲਦੇ ਹੀ ਸ਼ਾਵਿੰਦਰ ਦੇ ਹੱਥ ਪੈਰ ਫੁੱਲ ਗਏ ਅਤੇ ਉਹ ਤੁਰੰਤ ਘਟਨਾ ਸਥਲ ਵੱਲ ਚੱਲ ਪਏ। ਰਸਤੇ ਭਰ ਉਹ ਇਹੀ ਪ੍ਰਾਰਥਨਾ ਕਰਦੇ ਰਹੇ ਕਿ ਬੇਟੀ ਜਿੱਥੇ ਵੀ ਹੋਵੇ ਸੁਰੱਖਿਅਤ ਹੋਵੇ। ਖੈਰ, ਥੋੜ੍ਹੀ ਦੇਰ ਬਾਅਦ ਬੇਟੇ ਅਮਨ ਦੇ ਨਾਲ ਉਹ ਮੌਕੇ ਤੇ ਪਹੁੰਚ ਗਏ। ਉੱਥੇ ਭਾਰੀ ਭੀੜ ਇਕੱਠੀ ਹੋਈ ਸੀ ਅਤੇ ਜੰਗਲ ਵਿੱਚ ਇੱਕ ਗੱਡੇ ਦੇ ਅੰਦਰ ਲਾਸ਼ ਦੇ ਉੱਪਰ ਸਫੇਦ ਚਾਦਰ ਪਾਈ ਗਈ ਸੀ। ਚਾਦਰ ਨਾਲ ਢਕੀ ਲਾਸ਼ ਦੇਖ ਕੇ ਸ਼ਾਵਿੰਦਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ ਸੀ, ਜਿਵੇਂ ਕਿ ਹੁਣ ਹਲਕ ਵਿੱਚੋਂ ਬਾਹਰ ਆ ਜਾਵੇਗਾ। ਪਿਤਾ ਨੂੰ ਇੱਕ ਕਿਨਾਰੇ ਖੜ੍ਹਾ ਕਰਕੇ ਅਮਨ ਨੇ ਹਿੰਮਤ ਜੁਟਾ ਕੇ ਲਾਸ਼ ਤੇ ਪਈ ਚਾਦਰ ਹਟਾਈ। ਚਿਹਰਾ ਵੇਖਦੇ ਹੀ ਅਮਨ ਦਾ ਕਲੇਜਾ ਮੂੰਹ ਨੂੰ ਆ ਗਿਆ ਅਤੇ ਉਹ ਦਹਾੜਾ ਮਾਰ ਕੇ ਰੋਣ ਲੱਗ ਗਿਆ।
ਪੁਲਿਸ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਹੋਏ ਸਨ। ਅਮਨ ਨੂੰ ਰੋਂਦਾ ਦੇਖ ਕੇ ਇੰਸਪੈਕਟਰ ਰਾਜਿੰਦਰ ਨੂੰ ਇਹ ਸਮਝਣ ਵਿੱਚ ਦੇਰ ਨਾ ਲੱਗੀ ਕਿ ਦੋ ਦਿਨਾਂ ਤੋਂ ਰਹੱਸ ਬਣੀ ਲਾਸ਼ ਦੀ ਪਹਿਚਾਣ ਹੋ ਗਈ ਹੈ। ਬੇਟੇ ਨੂੰ ਰੋਂਦਿਆਂ ਵੇਖ ਕੇ ਪਿਤਾ ਦੀਆਂ ਅੱਖਾਂ ਵੀ ਨਮ ਹੋ ਗਈਆਂ ਸਨ। ਲਾਸ਼ ਦੀ ਸਥਿਤੀ ਵੇਖ ਕੇ ਪੁਲਿਸ ਅਧਿਕਾਰੀਆਂ ਦੀ ਰੂਹ ਕੰਬ ਗਈ ਸੀ। ਗੁੜੀਆ ਦੇ ਸਰੀਰ ਤੇ ਕਈ ਥਾਵਾਂ ਤੇ ਚੋਟਾਂ ਅਤੇ ਛਾਤੀ ਤੇ ਦੰਦਾਂ ਦੇ ਨਿਸ਼ਾਨ ਮਿਲੇ ਸਨ। ਇਹ ਵੇਖ ਕੇ ਲੱਗਦਾ ਸੀ ਕਿ ਕਾਤਲਾਂ ਨੇ ਇਨਸਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸਨ। ਘਟਨਾ ਚੀਕ-ਚੀਕ ਕੇ ਕਹਿ ਰਹੀ ਸੀ ਕਿ ਵਹਿਸ਼ੀ ਕਾਤਲਾਂ ਨੇ ਬਲਾਤਕਾਰ ਕਰਨ ਤੋਂ ਬਾਅਦ ਆਪਣੀ ਪਹਿਚਾਣ ਛੁਪਾਉਣ ਲਈ ਮਾਸੂਮ ਗੁੜੀਆ ਨੂੰ ਮਾਰ ਦਿੱਤਾ ਸੀ। ਕਾਫੀ ਖੋਜਬੀਨ ਤੋਂ ਬਾਅਦ ਮੌਕੇ ਤੇ ਲਾਸ਼ ਤੋਂ ਇਲਾਵਾ ਹੋਰ ਕੁਝ ਨਹੀਂ ਮਿਲਿਆ ਸੀ। ਗੁੜੀਆ ਦੇ ਸਕੂਲ ਦੀ ਯੂਨੀਫਾਰਮ, ਜੁੱਤੇ, ਮੋਜੇ ਅਤੇ ਸਕੂਲ ਦਾ ਬੈਗ ਵੀ ਨਹੀਂ ਮਿਲਿਆ ਸੀ। ਕਾਤਲਾਂ ਨੇ ਇਹ ਸਭ ਕੁਝ ਕਿੱਥੇ ਛੁਪਾਇਆ ਸੀ, ਕਿਸੇ ਨੂੰ ਕੁਝ ਨਹੀਂ ਪਤਾ ਸੀ। ਜੰਗਲਾਂ ਵਿੱਚ ਅੱਗ ਵਾਂਗ ਗੁੜੀਆ ਦੇ ਕਤਲ ਦੀ ਖਬਰ ਸ਼ਿਮਲੇ ਦੇ ਚਾਰੋਂ ਪਾਸੇ ਫੈਲ ਗਈ ਸੀ। ਖਬਰ ਮਿਲਦੇ ਹੀ ਸ਼ਵਿੰਦਰ ਦੇ ਜਾਣ ਪਹਿਚਾਣ ਵਾਲੇ ਮੌਕੇ ਤੇ ਪਹੁੰਚਣ ਲੱਗ ਪਏ ਸਨ। ਇਹ ਸਭ ਦੇਖ ਕੇ ਪੁਲਿਸ ਦੇ ਪਸੀਨੇ ਛੁੱਟਣ ਲੱਗੇ ਸਨ। ਏਐਸਪੀ ਨੇਗੀ ਨੇ ਜਲਦੀ ਲਾਸ਼ ਦਾ ਪੰਚਨਾਮਾ ਭਰ ਕੇ ਉਸ ਨੂੰ ਪੋਸਟਮਾਰਟਮ ਲਈ ਭੇਜਣ ਦਾ ਹੁਕਮ ਦਿੱਤਾ। ਫਟਾਫਟ ਇੰਸਪੈਕਟਰ ਰਜਿੰਦਰ ਸਿੰਘ ਨੇ ਮੌਕੇ ਦੀ ਕਾਰਵਾਈ ਨਿਪਟਾ ਕੇ ਲਾਸ਼ ਪੋਸਟਮਾਰਟਮ ਲਈ ਜ਼ਿਲ੍ਹਾ ਹਸਪਤਾਲ ਸ਼ਿਮਲਾ ਭੇਜ ਦਿੱਤੀ। ਗੁੰਮਸ਼ੁਦਗੀ ਦੀ ਧਾਰਾ ਨੂੰ ਧਾਰਾ ਤਿੰਨ ਸੌ ਦੋ, ਤਿੰਨ ਸੌ ਛਿਹੱਤਰ ਆਈਪੀਸੀ ਅਤੇ ਪੋਕਸੋ ਐਕਟ ਦੀ ਧਾਰਾ ਚਾਰ ਵਿੱਚ ਤਰਮੀਮ ਕਰਕੇ ਅਣਪਛਾਤੇ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ। ਸੱਤ ਜੁਲਾਈ ਦੀ ਸਵੇਰ ਨੂੰ ਗੁੜੀਆ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੇ ਸ਼ਿਮਲਾ ਦੀਆਂ ਸੜਕਾਂ ਤੇ ਵਿਦਰੋਹ ਅਤੇ ਅੰਦੋਲਨ ਦੀ ਜੋ ਲਹਿਰ ਫੈਲੀ, ਉਸ ਨਾਲ ਪੁਲਿਸ ਪ੍ਰਸ਼ਾਸਨ ਹਿੱਲ ਗਿਆ ਸੀ। ਸ਼ਿਮਲਾ ਪ੍ਰਸ਼ਾਸਨ ਦੇ ਹੱਥੋਂ ਇਹ ਮਾਮਲਾ ਨਿਕਲ ਕੇ ਡੀਜੀਪੀ ਦੇ ਦਫ਼ਤਰ ਤੱਕ ਪਹੁੰਚ ਚੁੱਕਾ ਸੀ। ਮਾਮਲੇ ਦੀ ਗੰਭੀਰਤਾ ਨੂੰ ਸਮਝਦੇ ਹੋਏ ਡੀਜੀਪੀ ਨੇ ਕੜਾ ਰਵੱਈਆ ਅਪਣਾਇਆ ਅਤੇ ਦਸ ਜੁਲਾਈ ਨੂੰ special investigation team S I T ਦਾ ਗਠਨ ਕਰਨ ਦਾ ਹੁਕਮ ਦਿੱਤਾ। ਆਪਣੇ ਅਧੀਨ ਅਧਿਕਾਰੀਆਂ ਨੂੰ ਕੜੇ ਸ਼ਬਦਾਂ ਵਿੱਚ ਡੀਜੀਪੀ ਨੇ ਕਿਹਾ ਕਿ ਮਾਸੂਮ ਬੇਟੀ ਦੇ ਕਾਤਲ ਹਰ ਹਾਲ ਵਿੱਚ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਹੋਣੇ ਚਾਹੀਦੇ ਹਨ। ਇਸੇ ਦਰਮਿਆਨ ਗੁੜੀਆ ਦੇ ਕਾਤਲਾਂ ਨੂੰ ਸਜ਼ਾ ਦਿਵਾਉਣ ਲਈ ਸ਼ਿਮਲੇ ਦੀ ਮਸ਼ਹੂਰ ਐਨ ਜੀ ਓ ਮਦਦ ਸੇਵਾ ਟਰੱਸਟ ਦੇ ਚੇਅਰਮੈਨ ਵਿਕਾਸ ਥਾਪ ਅਤੇ ਉਹਨਾਂ ਦੀ ਸਹਿਯੋਗੀ ਤਨੂਜਾ ਥਾਪ ਅੰਦੋਲਨ ਵਿੱਚ ਕੁੱਦ ਪਏ। ਪੁਲਿਸ ਦੀ ਨਾਕਾਮੀ ਨੂੰ ਸਥਾਨਕ ਅਖਬਾਰਾਂ ਨੇ ਖੋਲ੍ਹ ਕੇ ਰੱਖ ਦਿੱਤਾ ਸੀ। ਪੁਲਿਸ ਉੱਤੇ ਕਾਤਲਾਂ ਨੂੰ ਗ੍ਰਿਫਤਾਰ ਕਰਨ ਲਈ ਸੂਬੇ ਦੇ ਮੁੱਖ ਮੰਤਰੀ ਅਤੇ ਡੀਜੀਪੀ ਦਾ ਭਾਰੀ ਦਬਾਅ ਸੀ। ਉਹ ਹਰੇਕ ਪਲ ਦੀ ਜਾਂਚ ਦੀ ਰਿਪੋਰਟ ਮੰਗ ਰਹੇ ਸਨ। ਪੁਲਿਸ ਦੀ ਤਿੰਨ ਦਿਨਾਂ ਦੀ ਕੜੀ ਮਿਹਨਤ ਨੇ ਆਪਣਾ ਰੰਗ ਵਿਖਾਇਆ। ਸ਼ੱਕ ਦੇ ਆਧਾਰ ਤੇ ਪੁਲਿਸ ਨੇ ਤੇਰਾਂ ਜੁਲਾਈ ਦੀ ਸ਼ਾਮ ਨੂੰ ਪੰਜ ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦੇ ਨਾਮ ਸੂਰਜ ਸਿੰਘ, ਰਾਜਿੰਦਰ ਸਿੰਘ ਉਰਫ ਰਾਜੂ ਨਿਵਾਸੀ ਹਲਾਲਾ, ਸੁਭਾਸ਼ ਵਰਿਸ਼ਟ ਨਿਵਾਸੀ ਗੜਵਾਲ, ਲੋਕ ਜਨ ਉਰਫ ਛੋਟੂ ਅਤੇ ਦੀਪਕ ਨਿਵਾਸੀ ਪੌੜੀ ਗੜਵਾਲ ਸਨ।
ਇਹ ਸਾਰੇ ਦੋਸ਼ੀ ਸ਼ਿਮਲਾ ਵਿੱਚ ਰਹਿ ਰਹੇ ਸਨ ਅਤੇ ਆਪਸ ਵਿੱਚ ਗਹਿਰੇ ਦੋਸਤ ਸਨ। ਪੁਲਿਸ ਨੇ ਇਹਨਾਂ ਪੰਜਾਂ ਨੂੰ ਗ੍ਰਿਫਤਾਰ ਕਰਕੇ ਰੇਪ ਅਤੇ ਮਰਡਰ ਕੇਸ ਦੇ ਦੋਸ਼ੀ ਬਣਾ ਦਿੱਤਾ। ਪੰਜਾਂ ਦੋਸ਼ੀਆਂ ਦਾ ਲਗਾਤਾਰ ਪੰਜ ਦਿਨਾਂ ਤੱਕ ਥਾਣੇ ਵਿੱਚ ਕੜੀ ਪੁੱਛਗਿੱਛ ਚੱਲਦੀ ਰਹੀ। ਪੁਲਿਸ ਨੇ ਸੂਰਜ ਸਿੰਘ ਨੂੰ ਗੈਂਗ ਰੇਪ ਦਾ ਸਰਗਨਾ ਮੰਨ ਕੇ ਉਸ ਨੂੰ ਬਹੁਤ ਜ਼ਿਆਦਾ ਸ਼ਿੱਦਤ ਦਿੱਤੀ। ਪੁਲਿਸ ਦੇ ਬੇਇੰਤਹਾ ਜ਼ੁਲਮਾਂ ਕਾਰਨ ਹਿਰਾਸਤ ਵਿੱਚ ਸੂਰਜ ਸਿੰਘ ਦੀ ਮੌਤ ਹੋ ਗਈ ਸੀ। ਪੁਲਿਸ ਹਿਰਾਸਤ ਵਿੱਚ ਗੈਂਗ ਰੇਪ ਦੇ ਦੋਸ਼ੀ ਸੂਰਜ ਸਿੰਘ ਦੀ ਮੌਤ ਹੋਣ ਨਾਲ ਸ਼ਿਮਲਾ ਦੀਆਂ ਠੰਡੀਆਂ ਹਵਾਵਾਂ ਵਿੱਚ ਇੱਕ ਜਵਾਲਾਮੁਖੀ ਫਟ ਗਿਆ ਸੀ, ਜਿਸ ਦੀ ਤਪਸ਼ ਨਾਲ ਪੁਲਿਸ ਮਹਿਕਮਾ ਧੂ ਧੂ ਕਰਕੇ ਸੜ ਰਿਹਾ ਸੀ। ਇਹ ਘਟਨਾ ਅਠਾਰਾਂ ਜੁਲਾਈ ਦੋ ਹਜ਼ਾਰ ਇੱਕੀ ਦੀ ਹੈ। ਦੋਸ਼ੀ ਸੂਰਜ ਸਿੰਘ ਦੀ ਮੌਤ ਤੋਂ ਬਾਅਦ ਰਾਜਨੀਤਿਕ ਮਾਮਲਾ ਗਰਮਾ ਗਿਆ। ਕਾਂਗਰਸ ਦੇ ਵੀਰਭੱਦਰ ਸਿੰਘ ਦੀ ਸਰਕਾਰ ਵਿਰੁੱਧ ਭਾਜਪਾ ਨੇ ਮੋਰਚਾ ਖੋਲ੍ਹ ਦਿੱਤਾ ਅਤੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪਣ ਲਈ ਜ਼ੋਰ ਲਾਉਣ ਲੱਗੀ। ਆਖਿਰਕਾਰ ਸਰਕਾਰ ਨੂੰ ਉਹਨਾਂ ਦੇ ਅੱਗੇ ਝੁਕਣਾ ਪਿਆ ਅਤੇ ਉੱਨੀ ਜੁਲਾਈ ਨੂੰ ਮਾਮਲੇ ਦੀ ਜਾਂਚ ਸੀਬੀਆਈ ਦੇ ਹੱਥਾਂ ਵਿੱਚ ਚਲੀ ਗਈ। ਜਾਂਚ ਦੀ ਕਮਾਂਡ ਸੀਬੀਆਈ ਦੇ ਤੇਜ਼ ਤਰਾਰ ਐਸਪੀ ਐਸਐਸ ਗੁਰਮ ਨੇ ਸੰਭਾਲੀ ਅਤੇ ਡੀਐਸਪੀ ਸੀਮਾ ਪਾਹੁਜਾ ਨੇ ਉਹਨਾਂ ਦਾ ਸਾਥ ਦਿੱਤਾ। ਜਾਂਚ ਦੀ ਕਮਾਂਡ ਸੰਭਾਲਦੇ ਹੀ ਐਸਪੀ ਗੁਰਮ ਨੇ ਦਿੱਲੀ ਮੁੱਖ ਦਫ਼ਤਰ ਵਿੱਚ ਆਪਣੀ ਤੌਰ ਤੇ ਦੋ ਵੱਖ-ਵੱਖ ਮਾਮਲੇ ਦਰਜ ਕੀਤੇ। ਪਹਿਲਾ ਮੁਕੱਦਮਾ ਗੁੜੀਆ ਦੇ ਰੇਪ ਅਤੇ ਮਰਡਰ ਕੇਸ ਵਿੱਚ ਦੋਸ਼ੀ ਸੂਰਜ ਸਿੰਘ ਦੀ ਪੁਲਿਸ ਹਿਰਾਸਤ ਵਿੱਚ ਮੌਤ ਦਾ ਸੀ। ਪੁਲਿਸ ਅਧਿਕਾਰੀਆਂ ਤੇ ਇਹ ਆਰੋਪ ਲਗਾਇਆ ਗਿਆ ਸੀ ਕਿ ਦੋਸ਼ੀ ਸੂਰਜ ਸਿੰਘ ਨੂੰ ਹਿਰਾਸਤ ਵਿੱਚ ਬੇਰਹਿਮੀ ਨਾਲ ਕੁੱਟਿਆ ਗਿਆ ਸੀ, ਜਿਸ ਨਾਲ ਹਿਰਾਸਤ ਵਿੱਚ ਉਸ ਦੀ ਮੌਤ ਹੋ ਗਈ ਸੀ। ਇਸੇ ਦੌਰਾਨ ਆਈਜੀ ਜ਼ੈਦੀ ਨੇ ਸੂਰਜ ਦੀ ਮੌਤ ਨੂੰ ਹਿਰਾਸਤ ਵਿੱਚ ਹੋਈ ਮੌਤ ਦੀ ਵਜ੍ਹਾ ਦੋਸ਼ੀ ਰਾਜਿੰਦਰ ਸਿੰਘ ਉਰਫ ਰਾਜੂ ਦੇ ਸਿਰ ਤੇ ਮੜ੍ਹਨ ਦੀ ਕੋਸ਼ਿਸ਼ ਕੀਤੀ ਸੀ, ਪਰ ਜਾਂਚ ਵਿੱਚ ਇਹ ਗੱਲ ਝੂਠ ਸਾਬਿਤ ਹੋਈ। ਖੈਰ, ਸੀਬੀਆਈ ਦੇ ਐਸਪੀ ਐਸਐਸ ਗੁਰਮ ਨੇ ਹਿਮਾਚਲ ਪੁਲਿਸ ਦੁਆਰਾ ਸ਼ੱਕ ਦੇ ਬਿਨਾਂ ਦੋਸ਼ੀ ਬਣਾਏ ਗਏ ਚਾਰ ਲੋਕਾਂ ਰਾਜਿੰਦਰ ਸਿੰਘ ਉਰਫ ਰਾਜੂ, ਸੁਭਾਸ਼ ਬਰਿਸ਼ਟ, ਲੋਕਚੰਦ ਛੋਟੂ ਅਤੇ ਦੀਪਕ ਨੂੰ ਜ਼ਮਾਨਤ ਤੇ ਛੱਡ ਦਿੱਤਾ ਅਤੇ ਗੁੜੀਆ ਰੇਪ ਅਤੇ ਮਰਡਰ ਕੇਸ ਦੀ ਜਾਂਚ ਨਵੇਂ ਸਿਰੇ ਤੋਂ ਸ਼ੁਰੂ ਕੀਤੀ। ਉਹਨਾਂ ਨੇ ਜਾਂਚ ਦੀ ਕਾਰਵਾਈ ਉੱਥੋਂ ਤੋਂ ਸ਼ੁਰੂ ਕੀਤੀ ਜਿੱਥੇ ਗੁੜੀਆ ਦੀ ਲਾਸ਼ ਮਿਲੀ ਸੀ। ਸਭ ਤੋਂ ਪਹਿਲਾਂ ਉਹਨਾਂ ਨੇ ਜੰਗਲਾਂ ਦੀ ਭੂਗੋਲਿਕ ਸਥਿਤੀ ਨੂੰ ਦੇਖਿਆ ਅਤੇ ਆਉਣ ਜਾਣ ਵਾਲੇ ਰਸਤੇ ਦਾ ਨਿਰੀਖਣ ਕੀਤਾ। ਇਸੇ ਦੌਰਾਨ ਸੀਬੀਆਈ ਵੱਲੋਂ ਚਾਰੇ ਦੋਸ਼ੀਆਂ ਨੂੰ ਛੱਡੇ ਜਾਣ ਤੇ ਮਦਦ ਸੇਵਾ ਟਰੱਸਟ ਦੇ ਚੇਅਰਮੈਨ ਵਿਕਾਸ ਥਾਪ ਅਤੇ ਤਾਨੂਜਾ ਥਾਪ ਨੇ ਮੁੱਖ ਮੰਤਰੀ ਵੀਰਭੱਦਰ ਸਿੰਘ ਨਾਲ ਮਿਲ ਕੇ ਸੀਬੀਆਈ ਦੀ ਕਾਰਵਾਈ ਤੇ ਨਾਰਾਜ਼ਗੀ ਜ਼ਾਹਿਰ ਕੀਤੀ, ਪਰ ਸੀਬੀਆਈ ਆਪਣੇ ਕੰਮ ਵਿੱਚ ਮਗਨ ਰਹੀ। ਨੌ ਮਹੀਨਿਆਂ ਦੀ ਮਿਹਨਤ ਤੇ ਯਤਨ ਤੋਂ ਬਾਅਦ ਸੀਬੀਆਈ ਨੇ ਹਲਾਲਾ ਜੰਗਲ ਤੋਂ ਇੱਕ ਰਾਜੂ ਨਾਮਕ ਸ਼ੱਕੀ ਨੂੰ ਗ੍ਰਿਫਤਾਰ ਕੀਤਾ, ਜੋ ਕਿ ਲੱਕੜੀ ਕੱਟਣ ਵਾਲਾ ਸੀ। ਉਸ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ, ਜਿੱਥੇ ਉਸਨੇ ਆਪਣੇ ਆਪ ਨੂੰ ਬੇਕਸੂਰ ਦੱਸਿਆ। ਰਾਜੂ ਨੇ ਸੀਬੀਆਈ ਅਧਿਕਾਰੀ ਗੁਰਮ ਨੂੰ ਦੱਸਿਆ ਕਿ ਪੰਜ ਜੁਲਾਈ ਦੇ ਦਿਨ ਜੰਗਲਾਂ ਵਿੱਚ ਅਨਿਲ ਉਰਫ ਨੀਲੂ ਪਰੇਸ਼ਾਨ ਹਾਲ ਵਿੱਚ ਦੇਖਿਆ ਗਿਆ ਸੀ। ਉਸ ਦੇ ਬਾਅਦ ਉਹ ਕਿਤੇ ਵੀ ਨਜ਼ਰ ਨਹੀਂ ਆਇਆ। ਨੀਲੂ ਮੰਡੀ ਜ਼ਿਲ੍ਹੇ ਦੇ ਵਿਟੋਰ ਦਾ ਰਹਿਣ ਵਾਲਾ ਸੀ ਅਤੇ ਇੱਥੇ ਇੱਕ ਠੇਕੇਦਾਰ ਕੋਲ ਲੱਕੜੀ ਚੀਰਨ ਦਾ ਕੰਮ ਕਰਦਾ ਸੀ। ਰਾਜੂ ਦੇ ਬਿਆਨ ਤੋਂ ਬਾਅਦ ਐਸਪੀ ਗੁਰਮ ਨੇ ਉਸ ਨੂੰ ਛੱਡ ਦਿੱਤਾ ਅਤੇ ਮੁਖਬਰਾਂ ਦੇ ਜ਼ਰੀਏ ਨੀਲੂ ਨੂੰ ਫੜਨ ਲਈ ਜਾਲ ਵਿਛਾ ਦਿੱਤਾ। ਤੇਰਾਂ ਅਪ੍ਰੈਲ ਦੋ ਹਜ਼ਾਰ ਅਠਾਰਾਂ ਨੂੰ ਆਖਿਰਕਾਰ ਸੀਬੀਆਈ ਨੇ ਸ਼ਿਮਲੇ ਦੇ ਹਾਈ ਕੋਟੀ ਇਲਾਕੇ ਤੋਂ ਅਨਿਲ ਉਰਫ ਨੀਲੂ ਨੂੰ ਗ੍ਰਿਫਤਾਰ ਕਰ ਲਿਆ, ਜਦੋਂ ਉਹ ਸ਼ਿਮਲਾ ਛੱਡ ਕੇ ਕਿਤੇ ਭੱਜਣ ਦੀ ਫਿਰਾਕ ਵਿੱਚ ਸੀ। ਐਸਪੀ ਗੁਰਮ ਗ੍ਰਿਫਤਾਰ ਕਰਕੇ ਨੀਲੂ ਨੂੰ ਸਿੱਧਾ ਸੀਬੀਆਈ ਮੁੱਖ ਦਫ਼ਤਰ ਲੈ ਆਏ ਅਤੇ ਉੱਥੇ ਉਸ ਨਾਲ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਆਖਿਰਕਾਰ ਸੀਬੀਆਈ ਦੇ ਸਵਾਲਾਂ ਅੱਗੇ ਨੀਲੂ ਟੁੱਟ ਗਿਆ ਅਤੇ ਆਪਣੇ ਜੁਰਮ ਨੂੰ ਕਬੂਲ ਕਰ ਲਿਆ। ਉਸਨੇ ਮੰਨਿਆ ਕਿ ਗੁੜੀਆ ਦਾ ਰੇਪ ਤੇ ਮਰਡਰ ਉਸਨੇ ਖੁਦ ਇਸ ਨੂੰ ਅੰਜਾਮ ਦਿੱਤਾ ਸੀ। ਫਿਰ ਉਸਨੇ ਪੂਰੀ ਕਹਾਣੀ ਦੱਸੀ। ਅਠਾਈ ਸਾਲਾ ਅਨਿਲ ਉਰਫ ਨੀਲੂ ਉਰਫ ਕਮਲੇਸ਼ ਉਰਫ ਚਰਾਨੀ ਮੰਡੀ ਜ਼ਿਲ੍ਹੇ ਦੇ ਵਿਟੋਰ ਦਾ ਰਹਿਣ ਵਾਲਾ ਸੀ। ਸ਼ਿਮਲੇ ਦੇ ਕੋਟਖਾਈ ਥਾਣੇ ਦੇ ਮਹਿਸੂਸੀ ਵਿੱਚ ਕਿਰਾਏ ਤੇ ਕਮਰਾ ਲੈ ਕੇ ਇਕੱਲਾ ਰਹਿੰਦਾ ਸੀ। ਹਰਾਲਾ ਪਿੰਡ ਦੇ ਕੋਲ ਤਾਂਦੀ ਦੇ ਜੰਗਲਾਂ ਵਿੱਚ ਇੱਕ ਠੇਕੇਦਾਰ ਕੋਲ ਲੱਕੜੀ ਚੀਰਨ ਦਾ ਕੰਮ ਕਰਦਾ ਸੀ। ਅਨਿਲ ਉਰਫ ਨੀਲੂ ਵਿਆਹਿਆ ਹੋਇਆ ਨਹੀਂ ਸੀ। ਉਹ ਖੂਬਸੂਰਤ ਸਰੀਰ ਵਾਲਾ ਨਹੀਂ ਸੀ, ਪਰ ਵਾਸਨਾ ਨਾਲ ਭਰਿਆ ਇਨਸਾਨ ਸੀ। ਇਹੀ ਨਹੀਂ, ਨੀਲੂ ਉਸ ਨੂੰ ਖਾ ਜਾਣ ਵਾਲੀਆਂ ਅੱਖਾਂ ਨਾਲ ਤੱਕਦਾ ਰਹਿੰਦਾ ਸੀ, ਜਦੋਂ ਤੱਕ ਉਹ ਉਸ ਦੀਆਂ ਨਜ਼ਰਾਂ ਤੋਂ ਓਝਲ ਨਾ ਹੋ ਜਾਂਦੀ। ਗੁੜੀਆ ਹਰ ਰੋਜ਼ ਤਾਂਦੀ ਦੇ ਜੰਗਲਾਂ ਦੇ ਰਸਤੇ ਘਰ ਤੋਂ ਸਕੂਲ ਅਤੇ ਸਕੂਲ ਤੋਂ ਘਰ ਆਉਂਦੀ ਜਾਂਦੀ ਸੀ। ਨੀਲੂ ਦੀਆਂ ਕਈ ਦਿਨਾਂ ਤੋਂ ਗੁੜੀਆ ਤੇ ਨਜ਼ਰਾਂ ਗੱਡੀਆਂ ਹੋਈਆਂ ਸਨ। ਜਦ ਵੀ ਉਸ ਦੀ ਨਜ਼ਰ ਗੁੜੀਆ ਦੇ ਬਦਨ ਤੇ ਪੈਂਦੀ, ਉਸ ਦੇ ਮਨ ਵਿੱਚ ਕੁਰਲਾਏ ਵਾਸਨਾ ਦੇ ਕੀੜੇ ਜਾਗ ਪੈਂਦੇ, ਪਰ ਉਹ ਮਨ ਮੋਸ ਕੇ ਰਹਿ ਜਾਂਦਾ। ਗੁੜੀਆ ਹੁਣ ਉਸ ਦੇ ਦਿਲ ਵਿੱਚ ਵੜ ਗਈ ਸੀ। ਉਸਨੇ ਸੋਚ ਲਿਆ ਸੀ ਕਿ ਜਦੋਂ ਤੱਕ ਉਹ ਗੁੜੀਆ ਦੇ ਜਿਸਮ ਨੂੰ ਆਪਣੇ ਮਨ ਦੇ ਮੁਤਾਬਿਕ ਭੋਗ ਨਹੀਂ ਲਏਗਾ, ਤਦ ਤੱਕ ਉਸ ਨੂੰ ਸੰਤੋਖ ਨਹੀਂ ਹੋਵੇਗਾ। ਗੱਲ ਦੋ ਹਜ਼ਾਰ ਸਤਾਰਾਂ ਦੀ ਜੁਲਾਈ ਦੀ ਹੈ। ਉਹਨੀਂ ਦਿਨੀਂ ਮੀਂਹ ਪੈਣ ਕਰਕੇ ਜੰਗਲਾਂ ਵਿੱਚ ਲੱਕੜੀ ਚੀਰਨ ਦਾ ਕੰਮ ਬੰਦ ਸੀ, ਪਰ ਨੀਲੂ ਫਿਰ ਵੀ ਰੋਜ਼ ਠੇਕੇ ਤੇ ਪਹੁੰਚਦਾ ਸੀ। ਉਧਰ ਗੁੜੀਆ ਦਾ ਸਕੂਲ ਖੁੱਲ੍ਹ ਗਿਆ ਸੀ ਅਤੇ ਉਹ ਦਸਵੀਂ ਕਲਾਸ ਵਿੱਚ ਪੜ੍ਹਦੀ ਸੀ। ਉਹ ਹਰ ਰੋਜ਼ ਸਮੇਂ ਤੇ ਸਕੂਲ ਜਾਂਦੀ ਸੀ। ਉਸ ਨੂੰ ਤਾਂਦੀ ਦੇ ਜੰਗਲਾਂ ਦੇ ਰਸਤੇ ਤੋਂ ਲੰਘਣਾ ਪੈਂਦਾ ਸੀ। ਚਾਰ ਜੁਲਾਈ ਦੋ ਹਜ਼ਾਰ ਸਤਾਰਾਂ ਨੂੰ ਸ਼ਾਮ ਸਾਢੇ ਚਾਰ ਵਜੇ ਜਦੋਂ ਸਕੂਲ ਤੋਂ ਛੁੱਟੀ ਹੋਈ ਤਾਂ ਗੁੜੀਆ ਜੰਗਲਾਂ ਦੇ ਰਸਤੇ ਵੱਲ ਚੱਲ ਪਈ। ਇੱਧਰ ਨੀਲੂ ਜੰਗਲਾਂ ਵਿੱਚ ਘਾਤ ਲਗਾ ਕੇ ਉਸਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਸੀ ਕਿ ਅੱਜ ਉਹ ਆਪਣੀਆਂ ਹਸਰਤਾਂ ਨੂੰ ਪੂਰਾ ਕਰਕੇ ਹੀ ਰਹੇਗਾ। ਨੀਲੂ ਨੇ ਜਦ ਗੁੜੀਆ ਨੂੰ ਜੰਗਲ ਵੱਲ ਆਉਂਦੇ ਵੇਖਿਆ, ਉਹ ਚੇਤਾਵਨੀ ਨਾਲ ਤਿਆਰ ਹੋ ਗਿਆ। ਉਸਨੇ ਸ਼ਿਕਾਰੀ ਭੇੜੀਏ ਦੀ ਤਰ੍ਹਾਂ ਪਿੱਛੋਂ ਤੋਂ ਹੱਥ ਰੱਖ ਕੇ ਗੁੜੀਆ ਨੂੰ ਦਬੋਚ ਲਿਆ। ਅਚਾਨਕ ਹੋਏ ਹਮਲੇ ਨਾਲ ਗੁੜੀਆ ਡਰ ਗਈ ਤੇ ਨੀਲੂ ਦੇ ਮਜ਼ਬੂਤ ਹੱਥਾਂ ਤੋਂ ਛੁੱਟਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹ ਉਸਦੇ ਚੁੰਗਲ ਵਿੱਚੋਂ ਨਿਕਲ ਨਹੀਂ ਸਕੀ। ਨੀਲੂ ਉਸ ਨੂੰ ਜੰਗਲ ਦੇ ਵਿਚਕਾਰ ਖਿੱਚ ਕੇ ਲੈ ਗਿਆ ਅਤੇ ਉਸ ਨਾਲ ਜ਼ਬਰਦਸਤੀ ਕਰ ਦਿੱਤੀ। ਜਦ ਵਾਸਨਾ ਦੀ ਅੱਗ ਥੋੜ੍ਹੀ ਠੰਡੀ ਹੋਈ ਤਾਂ ਉਸਦੇ ਸਾਹਮਣੇ ਜੇਲ੍ਹ ਦੀਆਂ ਸਲਾਖਾਂ ਦੀ ਚਿੰਤਾ ਆ ਗਈ। ਸੋਚਦੇ ਸੋਚਦੇ ਨੀਲੂ ਨੇ ਫਿਰ ਦੁਬਾਰਾ ਗੁੜੀਆ ਤੇ ਹਮਲਾ ਕੀਤਾ ਤੇ ਉਸਦਾ ਗਲਾ ਘੋਟ ਕੇ ਉਸ ਨੂੰ ਮੌਤ ਦੇ ਹਵਾਲੇ ਕਰ ਦਿੱਤਾ। ਆਪਣੀ ਪਹਿਚਾਣ ਮਿਟਾਉਣ ਲਈ ਉਸਦੇ ਸਕੂਲ ਦੇ ਕੱਪੜੇ, ਜੁੱਤੇ, ਮੋਜੇ ਅਤੇ ਸਕੂਲ ਦਾ ਬੈਗ ਸਾਰੇ ਜਲਾ ਦਿੱਤੇ ਅਤੇ ਫਰਾਰ ਹੋ ਗਿਆ।
ਇੱਥੇ ਤੱਕ ਕਿ ਦੋ ਦਿਨਾਂ ਬਾਅਦ ਉਸ ਦੀ ਨਗਨ ਸਥਿਤੀ ਵਿੱਚ ਲਾਸ਼ ਬਰਾਮਦ ਹੋਈ। ਫਿਰ ਸ਼ੁਰੂ ਹੋਇਆ ਐਸਆਈਟੀ ਅਤੇ ਸੀਬੀਆਈ ਦਾ ਖੇਲ। ਐਸਆਈਟੀ ਨੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਵਿੱਚੋਂ ਇੱਕ ਦੋਸ਼ੀ ਸੂਰਜ ਸਿੰਘ ਦੀ ਹਿਰਾਸਤ ਵਿੱਚ ਮੌਤ ਹੋ ਚੁੱਕੀ ਸੀ। ਉਹਨਾਂ ਦੋਸ਼ੀਆਂ ਨੂੰ ਸੀਬੀਆਈ ਨੇ ਦੋਸ਼ੀ ਨਹੀਂ ਮੰਨਿਆ ਤੇ ਉਹਨਾਂ ਨੂੰ ਜ਼ਮਾਨਤ ਤੇ ਛੱਡ ਦਿੱਤਾ। ਗੁੜੀਆ ਰੇਪ ਮਰਡਰ ਕੇਸ ਵਿੱਚ ਜਿਸ ਇੱਕ ਦੋਸ਼ੀ ਕਮਲੇਸ਼ ਉਰਫ ਨੀਲੂ ਉਰਫ ਚਰਾਨੀ ਨੂੰ ਦੋਸ਼ੀ ਬਣਾਇਆ ਗਿਆ ਹੈ, ਉਸ ਦੀ ਜਾਂਚ ਤੋਂ ਨਾ ਤਾਂ ਗੁੜੀਆ ਦੇ ਘਰ ਵਾਲੇ ਖੁਸ਼ ਹਨ ਅਤੇ ਨਾ ਹੀ ਮਦਦ ਸੇਵਾ ਟਰੱਸਟ ਦੇ ਚੇਅਰਮੈਨ ਵਿਕਾਸ ਥਾਪ। ਸਮਾਜਿਕ ਸੰਸਥਾ ਦੇ ਚੇਅਰਮੈਨ ਵਿਕਾਸ ਥਾਪ ਨੇ ਕਿਹਾ ਕਿ ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਕਿ ਨੀਲੂ ਦੋਸ਼ੀ ਨਹੀਂ ਹੈ, ਪਰ ਮੈਂ ਇਹ ਵੀ ਨਹੀਂ ਮੰਨਦਾ ਕਿ ਸਿਰਫ ਇਕੱਲਾ ਨੀਲੂ ਇਸ ਘਟਨਾ ਨੂੰ ਅੰਜਾਮ ਦੇ ਸਕਦਾ ਹੈ। ਨੀਲੂ ਦੇ ਇਲਾਵਾ ਵੀ ਇਸ ਕੇਸ ਵਿੱਚ ਹੋਰ ਦੋਸ਼ੀ ਹਨ ਜਿਨ੍ਹਾਂ ਨੂੰ ਬਚਾਇਆ ਗਿਆ ਹੈ। ਉਹ ਦੋਸ਼ੀਆਂ ਨੂੰ ਸਜ਼ਾ ਦਿਲਵਾਉਣ ਤੱਕ ਸੰਸਥਾ ਚੁੱਪ ਨਹੀਂ ਬੈਠੇਗੀ ਤੇ ਸੰਘਰਸ਼ ਕਰਦੀ ਰਹੇਗੀ। ਇਸ ਤੋਂ ਬਾਅਦ ਇਸ ਸੰਸਥਾ ਵੱਲੋਂ ਹਿਮਾਚਲ ਪ੍ਰਦੇਸ਼ ਹਾਈ ਕੋਰਟ ਵਿੱਚ ਗੁੜੀਆ ਦੁਸ਼ਕਰਮ ਕੇਸ ਦੀ ਜਾਂਚ ਦੁਬਾਰਾ ਕਰਵਾਉਣ ਦੀ ਮੰਗ ਨੂੰ ਲੈ ਕੇ ਨਿਆਂਧੀਸ਼ ਤਰਲੋਕ ਸਿੰਘ ਚੌਹਾਨ ਤੇ ਨਿਆਂਧੀਸ਼ ਸੀਵੀ ਬਾਰਵਲੀਆ ਦੇ ਸਾਹਮਣੇ ਇੱਕ ਪਟੀਸ਼ਨ ਦਾਇਰ ਕੀਤੀ। ਪਟੀਸ਼ਨ ਉੱਤੇ ਸੁਣਵਾਈ ਕਰਨ ਵਾਲੇ ਨਿਆਂਧੀਸ਼ ਤਰਲੋਕ ਚੌਹਾਨ ਨੇ ਸੁਣਵਾਈ ਕਰਨ ਵਾਲੀ ਬੈਂਚ ਤੋਂ ਆਪਣੇ ਆਪ ਨੂੰ ਅਲੱਗ ਕਰ ਲਿਆ। ਹਾਲਾਂਕਿ ਗੁੜੀਆ ਨੂੰ ਨਿਆਂ ਦਿਵਾਉਣ ਲਈ ਮਦਦ ਸੇਵਾ ਟਰੱਸਟ ਦੇ ਚੇਅਰਮੈਨ ਵਿਕਾਸ ਥਾਪ, ਉਹਨਾਂ ਦੀ ਸਹਾਇਕ ਤਨੂਜਾ ਥਾਪ ਅਤੇ ਟਰੱਸਟ ਦੇ ਵਕੀਲ ਭੁਪਿੰਦਰ ਚੌਹਾਨ ਨੇ ਅੱਡੀ ਚੋਟੀ ਇੱਕ ਕੀਤੀ। ਆਖਿਰਕਾਰ ਉਹਨਾਂ ਦੀ ਮਿਹਨਤ ਰੰਗ ਲੈ ਆਈ ਅਤੇ ਗੁੜੀਆ ਦਾ ਕਾਤਲ ਨੀਲੂ ਅਤੇ ਕੁਕਰਮ ਦੀ ਸਜ਼ਾ ਮੌਤ ਤੱਕ ਜੇਲ੍ਹ ਵਿੱਚ ਬਿਤਾਏਗਾ। ਸੀਬੀਆਈ ਨੇ ਆਈਜੀ ਅਤੇ ਐਸਪੀ ਸਮੇਤ ਜਿਨ੍ਹਾਂ ਨੌ ਪੁਲਿਸ ਕਰਮਚਾਰੀਆਂ ਨੂੰ ਗ੍ਰਿਫਤਾਰ ਕੀਤਾ ਸੀ, ਕਥਾ ਲਿਖਣ ਤੱਕ ਉਹਨਾਂ ਵਿੱਚੋਂ ਆਈਜੀ ਜ਼ਹੂਰ ਹੈਦਰ ਜ਼ੈਦੀ ਅਤੇ ਐਸਪੀ ਡੀ ਡਬਲਯੂ ਨੇਗੀ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆ ਚੁੱਕੇ ਹਨ। ਇਹਨਾਂ ਕੇਸਾਂ ਵਿੱਚ ਕੋਰਟ ਤੋਂ ਹਾਲੇ ਤੱਕ ਫੈਸਲਾ ਨਹੀਂ ਹੋਇਆ ਹੈ। ਹੁਣ ਦੇਖਣਾ ਇਹ ਹੈ ਕਿ ਰੱਸੇ ਨੂੰ ਸੱਪ ਬਣਾਉਣ ਵਿੱਚ ਮਾਹਿਰ ਇਹ ਪੁਲਿਸ ਕਰਮਚਾਰੀਆਂ ਦੇ ਖਿਲਾਫ ਅਦਾਲਤ ਕੀ ਸਜ਼ਾ ਸੁਣਾਉਂਦੀ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕਹਾਣੀ ਸੁਣਾਉਣ ਦਾ ਉਪਦੇਸ਼ ਕਿਸੇ ਦਾ ਦਿਲ ਦੁਖਾਉਣਾ ਜਾਂ ਠੇਸ ਪਹੁੰਚਾਉਣਾ ਨਹੀਂ, ਸਗੋਂ ਤੁਹਾਨੂੰ ਜਾਗਰੂਕ ਅਤੇ ਸਤਰਕ ਕਰਨਾ ਹੈ। ਕਹਾਣੀ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।